ਭੂਆ ਨੇ ਤਾਂ ਸਿੱਧਾ ਹੀ ਮੈਨੂੰ ਕਹਿ ਤਾ, ਕਹਿੰਦੇ ਵੀ ਅਸੀਂ ਲੱਗੇ ਇਹਨੂੰ ਘਰੋਂ ਕੱਢਣ ਤੇ ਸ਼ਾਮਾਂ ਤੱਕ ਉਹਦਾ ਤੁਹਾਡੇ ਕੋਲ ਆ ਜਾਣੀ ਆ। ਮੈਂ ਤਾਂ ਸਗੋਂ ਸਮਝਾਉਂਦਾ ਰਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਅਜੇ ਕੋਈ ਗੱਲ ਨਾ ਕਰਿਓ ਤੇ ਮੈਂ ਤੇ ਜੋਤ ਇੱਥੇ ਆ ਜਾਂਦੇ ਆ, ਬਹਿ ਕੇ ਸਾਰੀ ਗੱਲਬਾਤ ਕਰ ਲੈਂਦੇ ਆ। ਪਰ ਉਹਨਾਂ ਮੇਰੀ ਇੱਕ ਨਹੀਂ ਸੁਣੀ ਤੇ ਹੁਣ ਤਿਆਰੀ ਕਰ ਲਓ, ਲੱਗੀ ਆ ਹੁਣ ਇੱਥੇ ਹੀ।
ਇਹ ਦੱਸ ਟਾਈਮ ਤੋਂ ਵੇਖੋ ਕਿੰਨਾ ਹੋ ਗਿਆ ਵਾ, ਟਿਫਨ ਤੁਹਾਡਾ ਮੈਂ ਪੈਕ ਕਰਨ ਲੱਗੀ ਆ ਤੇ ਡਿਊਟੀ ਤੇ ਕਿਉਂ ਨਹੀਂ ਜਾਣਾ ਹੈਗਾ?
ਉਹਨੇ ਨੀਗਾ ਅੱਜ ਜਾਣਾ, ਕੰਮ ਆ ਅੱਜ।
ਦੱਸ ਭੂਆ ਜੀ, ਇਦਾਂ ਹੀ ਛੁੱਟੀਆਂ ਕਰਨ ਲੱਗੇ ਤੇ ਫੇਰ ਤੇ ਸਰ ਗਿਆ ਵਾ, ਅਗਲੇ ਡਿਊਟੀ ਤੋਂ ਕੱਢ ਦੇਣਗੇ ਤੇ ਅਸੀਂ ਮੁੜ ਕੇ ਕਿੱਥੋਂ ਖਾਣਾ ਵਾ?
ਨਹੀਂ, ਅੱਡ ਵਾਲਾ ਹਿਸਾਬ ਵਾ, ਇਕੱਠਿਆਂ ਵਾਲਾ ਹੈ ਕੀ ਆ?
ਨਹੀਂ, ਜਦੋਂ ਦੀ ਤੂੰ ਉਹਦੇ ਮਗਰ ਲੱਗ ਗਈ ਆ ਨਾ, ਉਦੋਂ ਦਾ ਤੂੰ ਘਰ ਦਾ ਰਹਿਣ ਕੱਖ ਨਹੀਂ ਦਿੱਤਾ ਤੂੰ ਤੇ।
ਦਲਜਿੰਦਰ, ਤੂੰ ਚੁੱਪ ਕਰ, ਪਤਾ ਲੱਗ ਜਾਊਗਾ ਵੀ ਤੂੰ ਮੇਰੇ ਮਗਰ ਲੱਗੀ ਆ ਕਿ ਜਾਂ ਹੋਰ ਕੋਈ ਇਹਦੇ ਮਗਰ ਲੱਗਾ ਵਾ।
ਕੋਈ ਕੰਮ ਧੰਦਾ ਹੈ ਨਹੀਂ ਇਹਨਾਂ ਨੂੰ, ਲੋਕਾਂ ਘਰ ਲੜਾਈ ਪਾਉਣ ਆ ਜਾਂਦੀਆਂ ਵਾ।
ਸੰਦੀਪ, ਕੀ ਗੱਲ ਹੋਈ ਯਾਰ, ਰੌਲਾ ਪਾਈ ਜਾਣ ਡਈ ਆ?
ਹੋਣਾ ਕੀ ਆ, ਉਹ ਬਾਹਰ ਜਾ ਕੇ ਵੇਖੋ ਕੀ ਤਮਾਸ਼ਾ ਲਾਇਆ ਉਹਨਾਂ ਨੇ।
ਭੂਆ ਜੀ, ਮੈਂ ਕੀ ਕਰਾਂ, ਗੱਲਾਂ ਤੇ ਇਹ ਇਦਾਂ ਦੀਆਂ ਕਰਦੇ ਆ, ਗੱਲ ਅਸੀਂ ਕਿਹੜੀ ਕਰਨ ਡਏ ਆ ਤੇ ਇਹ ਮੈਨੂੰ ਕਰੀ ਜਾਂਦੇ ਤੂੰ ਅਲੱਗ ਹੋ ਜਾ, ਤੂੰ ਇਦਾਂ ਹੋ ਜਾ, ਤੂੰ ਉਦਾਂ ਹੋ ਜਾ।
ਨਹੀਂ, ਜਿਹੜਾ ਤੁਸੀਂ ਸੱਪ ਕੱਢਣਾ ਕੱਢ ਕੇ ਮੈਨੂੰ ਵਿਖਾ ਹੀ ਦਓ ਹਾਂ ਇੱਕ ਵਾਰੀ।
ਚੱਲ ਆ ਚੱਲੀਏ।
ਹੈਂ? ਉੱਠੋ ਤਾਂ।
ਇਹਨੂੰ ਵੀ ਨਾਲ ਹੀ।
ਚਲੋ ਉੱਠੋ।
ਚੱਲ ਉੱਠ, ਚੱਲ, ਮੈਂ ਤੁਹਾਡੇ ਮਗਰੇ
ਆਓ ਦੱਸ ਦਿੰਦੇ ਆ ਫਿਰ ਕਿਹੜਾ ਕੱਢਣਾ ਵਾ, ਲੱਗ ਜੂਗਾ ਪਤਾ ਨਾਲੇ ਤੁਹਾਨੂੰ ਵੀ।